ਦਫ਼ਤਰ Shiromani Gurdwara Parbandhak Committee ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਅਧੀਨ ਆਉਂਦੇ ਗੁਰਦੁਆਰਾ ਸਾਹਿਬਾਨ ਦੇ ਮੈਨੇਜਰ ਸਾਹਿਬਾਨ, ਇੰਚਾਰਜ ਸਾਹਿਬਾਨ ਅਤੇ ਸਟਾਫ ਦੀ ਪ੍ਰਬੰਧਾਂ ਨੂੰ ਲੈ ਕੇ ਅੱਜ ਇੱਕ ਇਕੱਤਰਤਾ ਹੋਈ ਹੈ। ਇਸ ਇਕੱਤਰਤਾ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ, SriDarbarSahib ਦੇ ਜਨਰਲ ਮੈਨੇਜਰ ਸਰਦਾਰ ਭਗਵੰਤ ਸਿੰਘ ਤੰਗੇੜਾ, ਮੈਨੇਜਰ ਸਰਦਾਰ ਨਰਿੰਦਰ ਸਿੰਘ, ਅਰਦਾਸੀਏ ਗਿਆਨੀ ਪ੍ਰੇਮ ਸਿੰਘ, ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਜੀ ਦੇ ਗ੍ਰੰਥੀ ਗਿਆਨੀ ਨਿਰਮਲ ਸਿੰਘ, ਗੁਰਦੁਆਰਾ ਸ਼ਹੀਦ ਗੰਜ ਬਾਬਾ ਦੀਪ ਸਿੰਘ ਜੀ ਦੇ ਮੈਨੇਜਰ ਸਰਦਾਰ ਜਤਿੰਦਰਪਾਲ ਸਿੰਘ ਜੇਪੀ ਸਮੇਤ ਹੋਰ ਪ੍ਰਮੁੱਖ ਸ਼ਖਸੀਅਤਾਂ ਹਾਜ਼ਰ ਸਨ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸਮੂਹ ਪ੍ਰਬੰਧਕਾਂ ਨੂੰ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਸੰਬੰਧੀ ਸੁਝਾਅ ਅਤੇ ਹਦਾਇਤਾਂ ਦਿੱਤੀਆਂ। ਇਸ ਦੇ ਨਾਲ ਹੀ ਇਕੱਤਰਤਾ ਵਿੱਚ ਸਮੂਹ ਪ੍ਰਬੰਧਕਾਂ ਨੇ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਾਂ ਸੰਬੰਧੀ ਵਿਚਾਰ ਵਟਾਂਦਰੇ ਕੀਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਫ਼ਤਰ Shiromani Gurdwara Parbandhak Committee ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਔਰ ਸ਼ਹਿਰ ਅੰਦਰ ਸਥਿਤ ਜਿਹੜੇ ਵੀ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਸਾਰੇ ਗੁਰਦੁਆਰਾ ਸਾਹਿਬਾਨ ਦੇ ਸਟਾਫ ਦੀ, ਸ੍ਰੀ ਹਰਿਮੰਦਰ ਸਾਹਿਬ ਦੇ ਸਟਾਫ ਦੀ, ਪਰਿਕਰਮਾ ਦੇ ਸਟਾਫ ਦੀ, ਇੰਚਾਰਜ ਸਾਹਿਬਾਨ ਦੀ, ਮੈਨੇਜਰ ਸਾਹਿਬਾਨ ਦੀ ਇੱਕ ਪ੍ਰਬੰਧਕੀ ਨੁਕਤਾ ਨਿਗਾਹ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਇਕੱਤਰਤਾ ਜਿਹੜੀ ਹੈ ਉਹ ਬੁਲਾਈ ਗਈ ਸੀ। ਔਰ ਉਸ ਇਕੱਤਰਤਾ ਦੇ ਵਿੱਚ ਕੁਝ ਜਾਣਕਾਰੀਆਂ ਜੋ ਸਟਾਫ ਨੂੰ ਦਿੱਤੀਆਂ ਗਈਆਂ ਨੇ, ਕੁਝ ਸਟਾਫ ਦੇ ਕੋਲੋਂ ਸੁਣੀਆਂ ਵੀ ਗਈਆਂ ਨੇ ਔਰ ਕੁਛ ਕੁ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ ਕਿ ਸਟਾਫ ਜਿਹੜਾ ਹੈ ਉਹ ਬਦਲਦਾ ਰਹਿੰਦਾ ਹੈ, ਨਵੇਂ ਆਉਂਦੇ ਨੇ, ਪੁਰਾਣੇ ਚਲੇ ਜਾਂਦੇ ਨੇ, ਅਦਲਾ ਬਦਲੀ ਜਿਹੜੀ ਹੈ ਉਹ ਪ੍ਰਬੰਧ ਵਿੱਚ ਹੁੰਦੀ ਰਹਿੰਦੀ ਹੈ। ਇਸ ਕਰਕੇ ਸਮੇਂ-ਸਮੇਂ 'ਤੇ ਸਟਾਫ ਜਿਹੜਾ ਉਹ ਜਾਣਕਾਰੀ ਮੈਨੇਜਰ ਸਾਹਿਬ ਪਾਸੋਂ, ਇੰਚਾਰਜ ਸਾਹਿਬਾਨ ਪਾਸੋਂ ਜਾਂ ਦਾਸਾਂ ਦੇ ਪਾਸੋਂ ਕੋਈ ਜਾਣਕਾਰੀ ਹੈ ਉਹ ਪ੍ਰਬੰਧ ਸੰਬੰਧੀ ਉਹ ਪ੍ਰਾਪਤ ਕਰਦਾ ਰਹੇ। ਔਰ ਇਹ ਜਿਹੜੀਆਂ ਹਦਾਇਤਾਂ ਨੇ ਇਹ ਅੱਜ ਦੀ ਇਕੱਤਰਤਾ ਦੇ ਵਿੱਚ ਸਮੂਹ ਸਟਾਫ ਨੂੰ ਜਾਰੀ ਕੀਤੀਆਂ ਗਈਆਂ ਕਿ ਪ੍ਰਬੰਧ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਚੱਲਦੇ ਹੋਏ ਪ੍ਰਬੰਧ ਵਿੱਚ ਨਾ ਆਵੇ, ਕਿਤੇ ਵੀ ਕੋਈ ਜਿਹੜੀ ਮਰਿਆਦਾ ਹੈ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਾ ਆਵੇ। ਪ੍ਰਬੰਧ ਨੂੰ ਬਿਲਕੁਲ ਸਮੂਥ ਔਰ ਸਹੀ ਰੱਖਣ ਵਾਸਤੇ ਜਿਹੜੀ ਅੱਜ ਦੀ ਇਕੱਤਰਤਾ ਸੀ ਉਹ ਬੁਲਾਈ ਗਈ ਹੈ।
ਕੱਟ ਕਰਤੀ। ਸਿੰਘ ਸਾਹਿਬ, ਇੱਕ ਨਾ ਜਿਹੜਾ ਜੱਥਾ ਬੰਦ ਕੀਤਾ ਉਹਨਾਂ ਬਾਰੇ ਵੀ ਕਰਨਾ। ਸਿੰਘ ਸਾਹਿਬ ਜੀ, ਭਾਰਤ ਸਰਕਾਰ ਨੇ ਜਿਹੜਾ ਜੱਥਾ ਰੋਕਤਾ ਪਰ ਮੈਚ ਖੇਡੇ ਜਾ ਰਹੇ, ਵਪਾਰ ਬੰਦ ਕੀਤਾ, ਕੀ ਕਹਿਣਾ?
ਦੇਖੋ, 1947 ਤੋਂ ਬਾਅਦ ਪੂਰੇ ਸੰਸਾਰ ਭਰ ਵਿੱਚ ਜਿੰਨੇ ਵੀ ਗੁਰਦੁਆਰੇ ਸਾਹਿਬਾਨ ਨੇ, ਜਿੱਥੇ ਕਿਤੇ ਵੀ ਕੋਈ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹੈ, ਉਹ ਸਿੱਖ ਹਰ ਵੇਲੇ ਅਰਦਾਸ ਕਰਦਾ ਹੈ ਕਿ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਤੇ ਹੋਰਨਾਂ ਜਿਹੜੇ ਗੁਰਧਾਮ ਨੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਜਿਹੜਾ ਦਾਨ ਹੈ ਸਤਿਗੁਰਾਂ ਪਾਸੋਂ ਸਿੱਖ ਮੰਗਦਾ ਹੈ।
ਔਰ ਸਮੇਂ-ਸਮੇਂ ਸਰਕਾਰਾਂ ਦੇ ਵੱਲੋਂ ਵੀਜ਼ੇ ਜਾਰੀ ਕਰਕੇ ਤੇ ਸਾਲ ਵਿੱਚ ਕਈ ਵੇਰਾਂ ਜਿਹੜਾ ਜਥਾ ਹੈ ਉਹ ਪਾਕਿਸਤਾਨ ਸਥਿਤ ਗੁਰਦੁਆਰੇ ਸਾਹਿਬਾਨਾਂ ਵਿੱਚ ਜਿਹੜਾ ਭੇਜਦਾ ਜਿਹੜਾ ਆਗਿਆ ਹੈ ਉਹ ਦਿੱਤੀ ਜਾਂਦੀ ਹੈ। ਪਰ ਇਸ ਵਾਰ ਜੋ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਤੇ, ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜੋ ਜਥਾ ਜਾਣਾ ਸੀ, ਉਹਦੀ ਆਗਿਆ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ। ਬਹੁਤ ਸੰਗਤਾਂ ਨੂੰ ਤਾਂਘ ਹੁੰਦੀ ਹੈ ਕਿ ਕਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਵੇ ਤੇ ਜਥੇ ਨਾਲ ਜਾ ਕੇ ਅਸੀਂ ਉਹਨਾਂ ਪਾਵਨ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰ ਸਕੀਏ, ਜਿਨ੍ਹਾਂ ਤੋਂ ਪੰਥ ਵਿਛੜਿਆ ਹੋਇਆ। ਔਰ ਸਾਡੀ ਜਿਹੜੀ ਅਰਦਾਸ ਹੈ ਉਹ ਇਹ ਹੁੰਦੀ ਹੈ ਕਿ ਸਾਨੂੰ ਦਰਸ਼ਨ ਬਖਸ਼ੇ ਜਾਣ, ਪਰ ਕੇਂਦਰ ਸਰਕਾਰ ਵੱਲੋਂ ਇਹ ਯਤਨ ਕੀਤਾ ਜਾਂਦਾ ਹੈ ਕਿ ਦਰਸ਼ਨ ਰੋਕੇ ਜਾਣ। ਔਰ ਇਸ ਵਾਰ ਵੀ ਜੋ ਜਥੇ ਨੂੰ ਆਗਿਆ ਨਾ ਦੇ ਕੇ ਕੇਂਦਰ ਸਰਕਾਰ ਨੇ ਜੋ ਸੁਰੱਖਿਆ ਦਾ ਹਵਾਲਾ ਦੇ ਕੇ ਜੋ ਕਿਹਾ ਹੈ ਕਿ ਸੁਰੱਖਿਆ ਦੇ ਕਾਰਨਾਂ ਕਰਕੇ ਜਿਹੜਾ ਵੀਜ਼ਾ ਹੈ ਉਹ ਨਹੀਂ ਦੇ ਰਿਹਾ ਜਾਂ ਆਗਿਆ ਜਿਹੜੀ ਹੈ ਉਹ ਨਹੀਂ ਦੇ ਰਿਹਾ, ਇਹ ਬਹੁਤ ਗਲਤ ਗੱਲ ਹੈ। ਜੇਕਰ ਭਾਰਤ ਪਾਕਿਸਤਾਨ ਦੇ ਮੈਚ ਖੇਡੇ ਜਾ ਸਕਦੇ ਨੇ, ਮੈਚ ਦੇਖਣ ਵਾਸਤੇ ਲੋਕ ਜਿਹੜੇ ਵੀਜ਼ੇ ਲੈ ਲੈ ਕੇ ਜਾ ਸਕਦੇ ਨੇ, ਆ ਸਕਦੇ ਨੇ, ਤੇ ਫਿਰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਸਮੇਂ ਜਥੇ ਨੂੰ ਆਗਿਆ ਨਾ ਦੇਣਾ, ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡਾ ਕੇਂਦਰ ਸਰਕਾਰ ਦੇ ਵੱਲੋਂ ਵਿਤਕਰੇ ਵਾਲੀ ਨੀਤੀ ਅਪਣਾਈ ਗਈ ਹੈ। ਹਾਲੇ ਵੀ ਸਮਾਂ ਰਹਿੰਦਿਆਂ ਸਿੱਖ ਯਾਤਰੀ ਵੀਜ਼ਾ ਜਿਹੜਾ ਹੈ ਉਹ ਕੇਂਦਰ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ ਤਾਂ ਕਿ ਜਥਾ ਜਾ ਕੇ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਮਨਾ ਸਕੇ ਔਰ ਪਾਵਨ ਗੁਰਧਾਮਾਂ ਦੇ ਦਰਸ਼ਨ ਕਰ ਸਕੇ।
ਇੱਕ ਮਿੰਟ, ਇੱਕ ਮਿੰਟ। ਸਿੰਘ ਸਾਹਿਬ ਜੀ, ਪੰਜਾਬ ਤੇ ਹੜ੍ਹ ਆਏ ਹੈ ਤੇ SGPC ਵੱਲੋਂ ਲਗਾਤਾਰ ਜ਼ਮੀਨੀ ਤੌਰ ਤੇ ਕੰਮ ਕੀਤਾ ਜਾ ਰਿਹਾ। ਤੁਹਾਡੇ ਵੱਲੋਂ ਵੀ ਜਾ ਕੇ ਜਗ੍ਹਾ ਜਗ੍ਹਾ ਹੜ੍ਹਾਂ ਤੇ ਜਾਇਜ਼ਾ ਲਿੱਤਾ ਗਿਆ। ਹੁਣ ਕੀ ਹਾਲਾਤ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, Shiromani Gurdwara Parbandhak Committee ਦਾ ਪਹਿਲਾਂ ਤੋਂ ਹੀ ਇਹ ਚੱਲਦਾ ਹੈ ਕਿ ਜਿੱਥੇ ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਚਾਹੇ ਹੜ੍ਹ ਹੋਣ, ਚਾਹੇ ਭੂਚਾਲ ਹੋਵੇ, ਚਾਹੇ ਕੋਈ ਸੁਨਾਮੀ ਆਉਂਦੀ ਹੈ, ਕੁਛ ਵੀ ਹੁੰਦਾ ਹੈ ਤੇ ਹਰ ਸਿੱਖ ਦਾ ਯਤਨ ਹੁੰਦਾ ਕਿ ਉਹ ਸੇਵਾ ਵਾਸਤੇ ਪਹੁੰਚਦਾ ਹੈ। ਔਰ ਸਾਡੀ ਇਹ ਸਿੱਖਾਂ ਦੀ ਜਿਹੜੀ ਸਭ ਤੋਂ ਵੱਡੀ ਸੰਸਥਾ ਹੈ ਜੋ ਵਰਲਡ ਵਾਈਡ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ, Shiromani Gurdwara Parbandhak Committee ਵੱਲੋਂ ਹਰ ਸੰਭਵ ਸਹਾਇਤਾ ਦੇ ਜਿਹੜੇ ਯਤਨ ਨੇ ਉਹ ਕੀਤੇ ਜਾਂਦੇ ਨੇ। ਇਸ ਵਾਰ ਵੀ ਜਦ ਤੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ, ਲੋਕ ਪਾਣੀ ਵਿੱਚ ਘਿਰੇ ਨੇ, Shiromani Gurdwara Parbandhak Committee ਵੱਲੋਂ ਲਗਾਤਾਰ ਜਿਹੜੀ ਹੈ ਲੋਕਾਂ ਦਾ ਰੈਸਕਿਊ ਕਰਨਾ, ਆਦਿਕ ਆਪਣਾ ਸਟਾਫ ਲਾ ਕੇ ਲੰਗਰ ਪਹੁੰਚਾਉਣ ਦੀ ਸੇਵਾ ਔਰ ਪ੍ਰਧਾਨ ਸਾਹਿਬ ਵੱਲੋਂ ਲੱਖਾਂ ਰੁਪਈਆਂ ਦਾ ਜਿਹੜਾ ਡੀਜ਼ਲ ਹੈ ਉਹਦੀ ਪਹਿਲਾਂ ਵੀ ਜਿਹੜੀ ਸਹਾਇਤਾ ਸੀ ਉਹ ਦਿੱਤੀ ਗਈ ਹੈ ਤੇ ਅੱਗੇ ਵੀ ਜਿਹੜੀ ਸਹਾਇਤਾ ਹੈ ਉਹਨੂੰ ਜਾਰੀ ਰੱਖਣ ਦਾ ਜਿਹੜਾ ਐਲਾਨ ਹੈ ਉਹ ਕੀਤਾ ਗਿਆ। ਹੁਣ ਭਾਵੇਂ ਹੜ੍ਹਾਂ ਦੀ ਸਥਿਤੀ ਤਾਂ ਕੰਟਰੋਲ ਵਿੱਚ ਹੈ, ਪਾਣੀ ਉਤਰ ਚੁੱਕਾ ਹੈ, ਪਰ ਕਈ ਥਾਵਾਂ ਤੇ, ਨੀਵੇਂ ਥਾਵਾਂ ਤੇ ਪਾਣੀ ਜਿਹੜਾ ਬਹੁਤ ਜ਼ਿਆਦਾ ਅਜੇ ਵੀ ਖਲੋਤਾ ਹੋਣ ਕਰਕੇ ਪਾਣੀ ਬਦਬੂ ਮਾਰ ਰਿਹਾ ਔਰ ਮੱਛਰ ਦੇ ਪੈਦਾ ਹੋਣ ਦੀ ਜਿਹੜੀ ਬੜੀ ਵੱਡੀ ਸੰਭਾਵਨਾ ਹੈ, ਮੱਖੀਆਂ ਦੇ ਪੈਦਾ ਹੋਣ ਦੀ ਸੰਭਾਵਨਾ ਹੈ, ਬਿਮਾਰੀਆਂ ਲੱਗਣ ਦੀ ਸੰਭਾਵਨਾ ਹੈ। ਔਰ Shiromani Gurdwara Parbandhak Committee ਵੱਲੋਂ ਮੱਛਰ ਮਾਰਨ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਜਾਰੀ ਕੀਤੀਆਂ ਗਈਆਂ ਨੇ ਤਾਂ ਕਿ ਉਹਦੇ ਦਵਾਈ ਦੇ ਸਪਰੇਅ ਕਰਕੇ ਤੇ ਜਿਹੜੇ ਮੱਛਰ ਤੇ ਮੱਖੀਆਂ ਨੇ ਉਹ ਖਤਮ ਕੀਤੇ ਜਾਣ, ਤਾਂ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਮੱਛਰ ਕਰਕੇ, ਮੱਖੀ ਕਰਕੇ, ਪਾਣੀ ਕਰਕੇ ਕੋਈ ਬਿਮਾਰੀ ਆਦਿ ਜਿਹੜੀ ਹੈ ਉਹ ਨਾ ਹੋਵੇ। ਮੈਡੀਕਲ ਟੀਮਾਂ ਜਿਹੜੀਆਂ ਨੇ ਉਹ ਭੇਜ ਰਹੇ ਨੇ ਔਰ ਹੁਣ ਵੀ ਭਾਈ ਗੁਰਦਾਸ ਹਾਲ ਜੀ ਵਿਖੇ ਜਿਹੜਾ ਸਟੋਰ ਹੈ ਉਹ ਕਾਇਮ ਕੀਤਾ ਹੈ। ਰਿਲੀਫ ਫੰਡ ਜਿਹੜਾ ਉਹ ਜਾਰੀ ਕੀਤਾ ਹੋਇਆ, ਅਕਾਊਂਟ ਜਾਰੀ ਕੀਤਾ ਹੋਇਆ ਕਿ ਰਿਲੀਫ ਫੰਡ ਜਮ੍ਹਾਂ ਕੀਤੇ ਜਾ ਰਹੇ ਨੇ ਔਰ ਵੱਡੀ ਗਿਣਤੀ ਸੰਗਤ ਰਿਲੀਫ ਫੰਡ ਵਿੱਚ ਮਾਇਆ ਵੀ ਜਮ੍ਹਾਂ ਕਰਵਾ ਰਹੀ ਹੈ ਔਰ ਵਸਤੂਆਂ ਵੀ ਭੇਟ ਕਰ ਰਹੀ ਹੈ। ਹੁਣੇ ਮੈਨੇਜਰ ਸਾਹਿਬ ਨੇ ਸਾਰੇ ਸਟਾਫ ਨੂੰ ਇਹ ਐਲਾਨੀਆ ਤੌਰ ਤੇ ਕਿਹਾ ਕਿ ਸਾਡੇ ਕੋਲ ਕਾਫੀ ਜਿਹੜਾ ਸਟਾਕ ਹੈ, ਉਹ ਭਾਈ ਗੁਰਦਾਸ ਹਾਲ ਜਮ੍ਹਾਂ ਹੋ ਚੁੱਕਾ ਹੈ। ਜਿੱਥੇ ਕਿਤੇ ਵੀ ਕਿਸੇ ਨੂੰ, ਹੜ੍ਹ ਪੀੜਤ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੈ ਤੇ ਉਹ ਸਾਡੇ ਨਾਲ ਰਾਬਤਾ ਕਰੋ ਤੇ ਉਹ ਵਸਤੂ ਜਿਹੜੀ ਹੈ ਉਹ ਤੱਕ ਜਿਹੜੀ ਪੁੱਜਦੀ ਕੀਤੀ ਜਾ ਸਕੇ ਔਰ ਅੱਗੇ ਜਾ ਕੇ ਵੀ ਜੋ ਸਹਾਇਤਾ ਸੰਗਤ ਵਾਸਤੇ ਲੋੜੀਂਦੀ ਹੋਏਗੀ, ਉਹ Shiromani Gurdwara Parbandhak Committee ਵੱਲੋਂ ਕੀਤੀ ਜਾਏਗੀ।
ਸਿੰਘ ਸਾਹਿਬ ਜੀ, ਇਹ ਸੂਬਾ ਸਿੰਘ ਸਰਹਿੰਦ ਵੱਲੋਂ ਫੇਕ ਐਨਕਾਊਂਟਰ ਕੀਤੇ ਗਏ, ਕਿਵੇਂ ਦੇਖਦੇ ਹੋ? ਸੰਦੀਪ ਸਿੰਘ ਸੰਨੀ ਦੇ ਵਿੱਚ ਸਸਪੈਂਸ ਲਾਇਆ ਗਿਆ।
ਦੇਖੋ, ਸੰਦੀਪ ਸਿੰਘ ਸੰਨੀ ਜੋ ਗੁਰਸਿੱਖ ਹੈ, ਜਿਹਨੇ ਹਰ ਵੇਲੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸੀ ਉਹ ਕੀਤਾ, ਉਹਨੂੰ ਮਾਰ ਕੇ ਬੜੀ ਵੱਡੀ ਸੇਵਾ ਉਹਨੇ ਕੀਤੀ ਹੈ, ਜੋ ਪਟਿਆਲੇ ਦੀ ਜੇਲ੍ਹ ਵਿੱਚ ਬੰਦ ਸੀ ਔਰ ਉੱਥੇ ਹੀ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ, ਜੋ ਖਾੜਕੂਵਾਦ ਦੇ ਸਮੇਂ ਜਿਹਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਤਸ਼ੱਦਦ ਕੀਤਾ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਬੇਦੋਸ਼ੇ ਨੌਜਵਾਨਾਂ ਦਾ ਉਹਨੇ ਕਤਲ ਕੀਤਾ ਔਰ ਖਾਸ ਕਰਕੇ ਬਾਬਾ ਚਰਨ ਸਿੰਘ ਜੀ ਬੀੜ ਸਾਹਿਬ ਵਾਲੇ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਉਹ ਕਾਤਲ ਹੈ, ਉਹਨਾਂ ਨੂੰ ਸ਼ਹੀਦ ਉਹਨੇ ਕੀਤਾ। ਉਹ ਦੁਸ਼ਟ ਜਿਹੜਾ ਹੈ ਉਹ ਪਿਛਲੇ ਕੁਝ ਸਾਲਾਂ ਤੋਂ ਜੇਲ੍ਹ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਨੀ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਤੂੰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ ਤੇਰਾ ਵੀ ਹੁਣ ਤੱਕ ਪੁਲਿਸ ਮੁਕਾਬਲਾ ਬਣਾ ਕੇ ਤੈਨੂੰ ਮਾਰ ਦਿੱਤਾ ਜਾਂਦਾ, ਜਿਸ ਤੇ ਤੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਹੋਈ, ਲੜਾਈ ਦੌਰਾਨ ਉਹ ਜ਼ਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ। ਦੇਖੋ ਕਿੰਨਾ ਕੁ ਜ਼ਾਲਮ ਪੁਲਿਸ ਅਫਸਰ ਹੈ ਕਿ ਜਿਹਦੀ ਲਾਸ਼ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ, ਕਿਉਂਕਿ ਉਹਦਾ ਨਾਮ ਸੂਬਾ ਸਿੰਘ ਸੀ, ਔਰ ਆਪਣੇ ਆਪ ਨੂੰ ਉਹ ਸੂਬਾ ਸਰਹੰਦ ਕਹਿ ਕੇ ਪੇਸ਼ ਕਰਦਾ ਹੁੰਦਾ ਸੀ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਅਜਿਹਾ ਇੱਕ ਪੁਲਿਸ ਅਫਸਰ ਜਿਹੜਾ ਸਿੱਖੀ ਭੇਸ ਵਿੱਚ ਸੀ ਤੇ ਆਪਣੇ ਆਪ ਨੂੰ ਸੂਬਾ ਸਰਹੰਦ ਕਹਿ ਕੇ ਤੇ ਸਿੱਖਾਂ ਦੇ ਕਤਲੇਆਮ ਕਰਨ ਵਾਲਾ ਜਿਹੜਾ ਪੁਲਿਸ ਅਫਸਰ ਸੀ, ਉਹ ਕਿੰਨਾ ਕੁ ਜ਼ਾਲਮ ਹੋ ਸਕਦਾ ਹੈ। ਉਸ ਜ਼ਾਲਮ ਦਾ ਦੁਨੀਆ ਤੋਂ ਤੁਰ ਜਾਣਾ ਔਰ ਉਹਦੇ ਤੋਂ ਬਾਅਦ ਸੰਦੀਪ ਸਿੰਘ ਸੰਨੀ ਉੱਤੇ ਜੋ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ ਕਿ ਅੰਨ੍ਹੇਵਾਹ ਪੁਲਿਸ ਵੱਲੋਂ ਡਾਂਗਾਂ ਦੇ ਨਾਲ ਕੁੱਟਮਾਰ ਕਰਨੀ, ਤਸ਼ੱਦਦ ਕਰਨਾ ਔਰ ਲਹੂ ਲੁਹਾਨ ਜਿਹੜਾ ਉਹਨੂੰ ਕੀਤਾ ਗਿਆ, ਇਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਥੋੜ੍ਹੀ ਹੈ ਔਰ ਸਾਨੂੰ ਸਾਰਿਆਂ ਨੂੰ ਸੰਦੀਪ ਸਿੰਘ ਸੰਨੀ ਦੇ ਹੱਕ ਵਿੱਚ ਜਿਹੜਾ ਉਹ ਖੜ੍ਹੇ ਹੋਣਾ ਚਾਹੀਦਾ ਹੈ ਔਰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤਾਂ ਕਿ ਉਸ ਵੀਰ ਨੂੰ ਇਨਸਾਫ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, SriDarbarSahib ਅਤੇ ਸੰਬੰਧਿਤ ਗੁਰਦੁਆਰਾ ਸਾਹਿਬਾਨ ਦੀ ਅੱਜ Shiromani Gurdwara Parbandhak Committee ਦੀ ਬੇਸਮੈਂਟ ਦੇ ਵਿੱਚ ਇੱਕ ਇਕੱਤਰਤਾ ਬੁਲਾਈ ਗਈ ਸੀਗੀ। ਇਹ ਇਕੱਤਰਤਾ ਸਾਡੇ ਬੜੇ ਹੀ ਸਤਿਕਾਰਯੋਗ ਗਿਆਨੀ ਰਘਵੀਰ ਸਿੰਘ ਜੀ, ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, SriDarbar Sahib ਅਤੇ ਸਾਡੇ ਮੈਨੇਜਰ ਸਾਹਿਬਾਨ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰਲਾ ਪੂਰਾ ਸਟਾਫ, ਜਿਹ 'ਚ ਅਰਦਾਸੀਏ ਸਿੰਘ ਤੇ ਚੌਰ ਬਰਦਾਰ ਤੇ ਹੋਰ ਸਮੁੱਚਾ ਸਟਾਫ ਹਾਜ਼ਰ ਹੋਇਆ ਸੀਗਾ। ਸਾਡਾ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸਟਾਫ ਆ ਜਾਂ ਬਾਹਰਲੇ ਗੁਰਦੁਆਰਾ ਸਾਹਿਬਾਨਾਂ ਦੇ ਸਟਾਫ ਆ, ਉਹ ਬਹੁਤ ਵਧੀਆ ਤਰੀਕੇ ਨਾਲ ਆਪਣੀ ਆਪਣੀ ਡਿਊਟੀ ਸੇਵਾ ਨਿਭਾ ਰਹੇ ਨੇ। ਸੋ ਅੱਗੇ ਤੋਂ ਹੋਰ ਅਸੀਂ ਕਿਸ ਤਰ੍ਹਾਂ ਸੁਚਾਰੂ ਢੰਗ ਨਾਲ ਇੱਕ ਵਧੀਆ ਤਰੀਕੇ ਨਾਲ ਅਸੀਂ ਸੇਵਾ ਕਰੀਏ, ਸੋ ਉਹਦੇ ਲਈ ਅੱਜ ਇੱਕ ਇਕੱਤਰਤਾ ਸੱਦੀ ਗਈ ਸੀਗੀ। ਇਸ ਇਕੱਤਰਤਾ ਵਿੱਚ ਸਾਰਿਆਂ ਨੇ ਆਪਣੇ ਆਪਣੇ ਵਧੀਆ ਵਿਚਾਰ ਦਿੱਤੇ। ਸੋ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਉਹਨਾਂ ਜਿਹੜੇ ਮੀਟਿੰਗ ਵਿੱਚ ਸ਼ਾਮਲ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਵਿਚਾਰ ਵਟਾਂਦਰਾ ਵੀ ਕੀਤਾ ਵੀ ਅੱਗੇ ਤੋਂ ਕਿਸ ਤਰ੍ਹਾਂ ਅਸੀਂ ਜਿਵੇਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਗੁਰਪੁਰਬ ਆ ਰਿਹਾ, ਉਹਦੇ ਵਿੱਚ ਕਿਸ ਤਰ੍ਹਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਅਸੀਂ ਪ੍ਰਬੰਧ ਕਰ ਸਕਦੇ ਹਾਂ। ਸੋ ਇਹ ਸਾਰੀਆਂ ਵਿਚਾਰ ਵਟਾਂਦਰੇ ਤੋਂ ਬਾਅਦ ਜਿੰਨੇ ਵੀ ਸਟਾਫ ਆਇਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।